ਚੀਜ਼ ਸਮਝ ਨਹੀਂ ਆ ਰਹੀ ਕਿ ਇੱਕ ਪਾਸੇ ਤਾਂ ਕੇਂਦਰ ਸਰਕਾਰ, ਖਾਸ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਕਹਿੰਦੇ ਨੇ, ਉਹਨਾਂ ਬਾਰੇ ਪ੍ਰੋਜੈਕਸ਼ਨਸ ਇਹ ਕਰਦੀ ਹੈ ਬੀਜੇਪੀ ਔਰ ਕਈ ਵਾਰੀ ਜਿਹੜਾ ਗੋਦੀ ਮੀਡੀਆ ਹੈ ਕਿ ਜੀ ਇਹ ਤਾਂ ਹੁਣ ਵਰਲਡ ਲੀਡਰ ਨੇ, ਇਹਨਾਂ ਬਿਨਾਂ ਤਾਂ ਦੁਨੀਆ ਨਹੀਂ ਚੱਲਦੀ ਹੈਗੀ। ਇੱਕ ਪਾਸੇ ਤਾਂ ਤੁਸੀਂ ਆਪਦੇ ਬਾਰਡਰ ਨਹੀਂ ਰੋਕ ਪਾ ਰਹੇ ਹੈਗੇ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹ ਅੰਦਰ ਆ ਰਹੇ ਨੇ। ਦੂਜੇ ਪਾਸੇ ਜਿਹੜੇ ਕੋਈ ਸਾਥੀ ਇੱਥੋਂ ਤੁਹਾਡੇ ਪਿਛਲੇ ਦਸ ਸਾਲ ਦੇ ਵਾਅਦਿਆਂ ਕਰਕੇ ਜਦੋਂ ਕਹਿੰਦੇ ਸੀ ਕਿ ਦੋ ਕਰੋੜ ਲੋਕਾਂ ਨੂੰ ਨੌਕਰੀ ਦੇ ਦਿਆ ਕਰਾਂਗੇ, ਪੰਦਰਾਂ ਪੰਦਰਾਂ ਲੱਖ ਸਾਰਿਆਂ ਦੇ ਖਾਤੇ 'ਚ ਆ ਜਾਊਗਾ, ਉਹ ਤੋਂ ਡਿਸਟ੍ਰੈਸ ਹੋ ਕੇ, ਉਹ ਤੋਂ ਮਾਯੂਸ ਹੋ ਕੇ ਜੇ ਲੋਕ ਆਪਦੀ ਰੋਜ਼ੀ ਰੋਟੀ ਵਾਸਤੇ ਬਾਹਰ ਅਮਰੀਕਾ, ਕੈਨੇਡਾ ਚੱਲ ਜਾਂਦੇ ਨੇ ਤੇ ਉੱਥੇ ਜਦੋਂ ਉੱਥੋਂ ਵਾਪਸ ਡਿਪੋਰਟ ਕਰਦੇ ਨੇ ਤੇ ਉਦੋਂ ਇਹਨਾਂ ਦੇ ਜਿਹੜੇ ਫੋਰਨ ਐਕਸਟਰਨਲ ਅਫੇਅਰਸ ਮਿਨਿਸਟਰ ਨੇ ਜੈ ਸ਼ੰਕਰ, ਉਹ ਉਹਨਾਂ ਦਾ welcome ਕਰਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਨਾ ਉਸ ਪਾਸੇ ਕਾਮਯਾਬ ਹੋ ਰਹੇ ਨੇ ਤੇ ਨਾ ਉਸ ਪਾਸੇ ਕਾਮਯਾਬ ਹੋ ਰਹੇ ਨੇ। ਸੋ ਮੇਰੀ ਇਹਨਾਂ ਨੂੰ ਬੇਨਤੀ ਇਹ ਹੈ ਕਿ ਮੋਦੀ ਸਾਹਿਬ, ਪ੍ਰਧਾਨ ਮੰਤਰੀ ਜੀ, ਤੁਸੀਂ ਔਰ ਬੀਜੇਪੀ ਨੂੰ ਖਾਸ ਤੌਰ ਤੇ, ਕਿ ਤੁਸੀਂ ਜੇ ਤਾਂ ਇਹਨਾਂ ਬੰਦਿਆਂ ਨੇ ਇੱਥੋਂ ਕਿਸੇ ਮਜਬੂਰੀ ਦੇ ਵਿੱਚ ਗਏ, ਉੱਥੇ ਜਾ ਕੇ ਰੋਜ਼ੀ ਰੋਟੀ ਕਮਾ ਰਹੇ ਨੇ, ਕਿਸੇ ਇਲੀਗਲ ਗਲਤ ਐਕਟੀਵਿਟੀ ਦੇ ਵਿੱਚ ਹੈ ਨਹੀਂ ਕਿ ਕੋਈ ਕ੍ਰਾਈਮ ਉੱਥੇ ਕੀਤਾ ਨਹੀਂ ਹੈਗਾ, ਮਿਹਨਤ ਮੁਸ਼ੱਕਤ ਕਰਕੇ ਜੇ ਆਪਦੇ ਪਰਿਵਾਰਾਂ ਦੇ ਪੇਟ ਪਾਲ ਰਹੇ ਨੇ ਔਰ ਯੂਐਸ ਦੀ ਇਕਨੋਮੀ ਦੇ ਵਿੱਚ ਜੇ ਹਿੱਸਾ ਪਾ ਰਹੇ ਨੇ, ਤੇ ਉਹਨਾਂ ਨੂੰ ਤਾਂ ਟਰੰਪ ਨਾਲ ਗੱਲ ਕਰਕੇ, ਜਿਹਨੂੰ ਤੁਸੀਂ ਆਪਦਾ ਪਰਮ ਮਿੱਤਰ ਕਹਿੰਦੇ ਹੋ, ਲੰਗੋਟੀਆ ਯਾਰ ਕਹਿੰਦੇ ਹੋ, ਉਹਨੂੰ ਤਾਂ ਉਨੀ ਗੱਲ ਕਰਕੇ ਤਾਂ ਉਹਨਾਂ ਨੂੰ ਕਹਿ ਲਓ ਵੀ ਭਾਈ ਇਹਨਾਂ ਬੰਦਿਆਂ ਨੂੰ ਤਾਂ ਨਾ ਭੇਜੋ। ਹਾਂ, ਜੇ ਕੋਈ ਕਿਸੇ ਦਾ ਕ੍ਰਿਮੀਨਲ ਟਰੈਕ ਰਿਕਾਰਡ ਹੈ ਉਹਨਾਂ ਨੂੰ ਭੇਜ ਦਿਓ। ਜਿਹੜੇ ਉੱਥੇ ਬੈਠੇ ਦਬਕੇ ਮਾਰੀ ਜਾਂਦੇ ਨੇ, ਪੰਜਾਬ ਦੇ ਵਿੱਚ ਖਾਲਿਸਤਾਨ ਬਣਾਉਣ ਦੀਆਂ ਗੱਲਾਂ ਕਰੀ ਜਾਂਦੇ ਨੇ ਤੇ ਪੰਜਾਬ ਨੂੰ ਡਰਾਉਣ ਦੀਆਂ ਗੱਲਾਂ ਕਰੀ ਜਾਂਦੇ ਨੇ, ਉਹਨਾਂ ਤੇ ਤਾਂ ਟਰੰਪ ਕੋਈ ਕਾਰਵਾਈ ਕਰ ਨਹੀਂ ਰਿਹਾ ਹੈਗਾ। ਉਹਨਾਂ ਨੂੰ ਫੜ ਕੇ ਭੇਜਣ ਉਰੇ, ਉਰੇ ਪੰਜਾਬ ਦੀ ਜੇਲ੍ਹ ਦੀ ਹਵਾ ਖਾਣ ਉਹੋ ਜਿਹੇ ਬੰਦੇ, ਤੇ ਫਿਰ ਬੰਦੇ ਦੇ ਪੁੱਤ ਬਣਨਗੇ ਉਹ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਅਸੀਂ ਕਰਨਾ ਕੀ ਹੈ। ਜਿਹੜਾ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਜੀ ਦੇ ਫੇਵਰ ਦੇ ਵਿੱਚ ਦਿੱਲੀ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਸਾਨੂੰ ਖੁਦ ਆਪ ਜਿਹੜੇ ਲੋਕ ਅਸੀਂ ਕੰਪੇਨ ਕਰਨਗੇ ਸੀ ਦੇਖਣ ਨੂੰ ਮਿਲਿਆ, ਔਰ ਮੈਂ ਸਮਝਦਾ ਕਿ ਚੌਥੀ ਵਾਰੀ ਦਿੱਲੀ ਦੇ ਲੋਕ ਨੇ ਜਿਹੜੇ ਉਹ ਅਰਵਿੰਦ ਕੇਜਰੀਵਾਲ ਜੀ ਨੂੰ ਮੁੱਖ ਮੰਤਰੀ ਬਣਾਉਣ ਦੇ ਲਈ ਇੱਕ ਰਿਕਾਰਡ ਤੋੜ ਬਹੁਮਤ ਦੇ ਨਾਲ ਉਹ ਤਿਆਰ ਨੇ, ਤੇ ਉਹਦੇ ਅੱਜ ਬਹੁਤ ਉਤਸ਼ਾਹ ਦੇ ਨਾਲ ਲੋਕ ਅਰਵਿੰਦ ਜੀ ਦੇ ਨਾਮ ਨੂੰ ਤੇ ਕੰਮਾਂ ਨੂੰ ਵੋਟ ਪਾਉਣ ਜਾ ਰਹੇ ਨੇ।
ਤੁਹਾਡੀ ਇੱਕ ਦਿੱਲੀ ਤੋਂ ਵੀਡੀਓ ਵੀ ਵਾਇਰਲ ਹੋਈ ਸੀ, ਤੁਸੀਂ ਬਹੁਤ ਮਿਹਨਤ ਕਰਦੇ ਨਜ਼ਰ ਆਏ ਸੀ, ਕੀ ਮ- ਮਸਲਾ ਸੀ ਉਹ?
ਉਹ ਦੇਖੋ ਇਸ ਤਰ੍ਹਾਂ ਸੀਗਾ ਕਿ ਰਾਤ ਨੂੰ ਮੈਨੂੰ, ਮੈਂ ਉਸ ਦਿਨ ਪਹਿਲਾਂ ਫਗਵਾੜੇ ਇਲੈਕਸ਼ਨ ਸੀਗੀ ਤੇ ਫਗਵਾੜੇ ਤੋਂ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਪਹੁੰਚੇ ਸੀਗੇ। ਡੇਢ ਵਜੇ ਮੈਨੂੰ ਫੋਨ ਆਇਆ ਕਿ ਸਾਡੇ ਕੁਝ ਵੋਲੰਟੀਅਰਸ ਔਰ ਕੁਝ ਖਾਸ ਤੌਰ ਤੇ ਮੀਡੀਆ ਦੇ ਸਾਥੀਆਂ ਨੂੰ ਪੁਲਿਸ ਧੱਕੇ ਨਾਲ ਚੱਕ ਕੇ ਲੈ ਗਈ। ਉਹ ਹੋਇਆ ਇਸ ਤਰ੍ਹਾਂ ਸੀਗਾ ਕਿ ਬੀਜੇਪੀ ਦੇ ਕੁਝ ਗੁੰਡੇ ਨੇ ਜਿਹੜੇ ਉਹ ਕਿਸੇ ਬਸਤੀ ਦੇ ਵਿੱਚ ਪੈਸੇ ਔਰ ਸ਼ਰਾਬ ਵੰਡ ਰਹੇ ਸੀਗੇ। ਜਦੋਂ ਮੀਡੀਆ ਉਸ ਨੂੰ ਕਵਰ ਕਰਨ ਦੇ ਲਈ ਪਹੁੰਚਿਆ ਤੇ ਉਹ ਦਿੱਲੀ ਪੁਲਿਸ ਨੇ ਉਹਨਾਂ ਗੁੰਡਿਆਂ ਨੂੰ ਰੋਕਣ ਦੀ ਬਜਾਏ, ਉਹਨਾਂ ਨੂੰ ਫੜਨ ਦੀ ਬਜਾਏ ਨਾਲੇ ਤਾਂ ਮੀਡੀਆ ਕਰਮੀਆਂ ਨੂੰ ਕੁੱਟਿਆ ਤੇ ਨਾਲੇ ਸਾਡੇ ਸਾਥੀਆਂ ਨੂੰ, ਵੋਲੰਟੀਅਰਸ ਨੂੰ ਕੁੱਟ ਕੇ ਥਾਣੇ ਲੈ ਗਏ। ਕਾਫੀ ਦੇਰ ਇਲੀਗਲ ਕਸਟਡੀ ਦੇ ਵਿੱਚ ਥਾਣੇ ਦੇ ਵਿੱਚ ਰੱਖਿਆ ਗਿਆ। ਜਦੋਂ ਮੈਨੂੰ ਫੋਨ ਆਇਆ ਤਕਰੀਬਨ ਡੇਢ ਪੌਣੇ ਦੋ ਡੇਢ ਕੁ ਵਜੇ, ਉਦੋਂ ਮੈਂ ਪਹੁੰਚਿਆ ਆਪਣੇ ਕੁਝ ਸਾਥੀਆਂ ਦੇ ਨਾਲ ਤੇ ਉੱਥੇ ਜਦੋਂ ਜਾ ਕੇ ਉਹਨਾਂ ਦੇ ਨਾਲ ਫਿਰ ਉਸ ਤੋਂ ਬਾਅਦ ਉਹ ਸਾਰਾ ਮੀਡੀਆ ਦੇਖ ਹੀ ਲਿਆ ਤੇ ਇੰਨੇ ਕੁ ਨਾਲ ਹੀ ਫਿਰ ਦਿੱਲੀ ਪੁਲਿਸ ਨੇ ਪਹਿਲਾਂ ਪੰਗਾ ਲੈ ਲਿਆ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਥਾਂ ਨਹੀਂ ਥਈ ਹੈਗੀ, ਫਿਰ ਘੰਟੇ ਮਗਰੋਂ ਬੰਦੇ ਵੀ ਛੱਡਦੇ ਨੇ।
ਅਮਨ ਜੀ, ਕੇਜਰੀਵਾਲ ਦਾ ਜਿਹੜਾ ਪਰਚਾ ਹੋਇਆ ਹੈ, ਉਹਨੂੰ ਲੈ ਕੇ ਕੋਈ ਫਰਕ ਪਊਗਾ ਜੀ
ਕੇਜਰੀਵਾਲ ਸਾਹਿਬ ਤੇ ਜਿਹੜਾ ਐਕਸ਼ਨ ਲਿੱਤਾ ਗਿਆ।
ਹਾਂਜੀ,
ਚੋਣਾਂ ਤੇ?
ਯਮਨਾ ਦੇ ਬਿਆਨ ਦੇ ਉੱਪਰ।
ਯਮੁਨਾ ਦੇ ਮੌਸਮ ਪਰਚਾ ਹੋਇਆ ਜੀ ਕੇਜਰੀਵਾਲ ਜੀ ਤੇ।
ਨਹੀਂ ਦੇਖੋ, ਪਰਚੇ ਤਾਂ ਪੁਲਿਸ ਤੇ ਸਰਕਾਰ ਹਰ ਰੋਜ਼ ਹੀ ਕੱਟੀ ਜਾਂਦੀ ਹੈ ਅਰਵਿੰਦ ਕੇਜਰੀਵਾਲ ਤੇ ਸਾਡੇ ਲੀਡਰਾਂ ਤੇ। ਉਹਦੇ ਨਾਲ ਉਹਨਾਂ ਨੂੰ ਇਹ ਹੈ ਵੀ ਇਹਦੇ ਨਾਲ ਅਸੀਂ ਦਬਾ ਲਾਂਗੇ। ਐ ਆਮ ਆਦਮੀ ਪਾਰਟੀ ਜਾਂ ਕੇਜਰੀਵਾਲ ਸਾਹਿਬ ਜਾਂ ਅਸੀਂ ਸਾਰੇ ਲੋਕ ਐ ਦਬਣ ਵਾਲੇ ਨਹੀਂ ਹੈਗੇ। ਉਹ ਤਾਂ ਹੋਰ ਵੱਧ ਲੋਕ ਨਾਲ ਜੁੜਦੇ ਨੇ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਜੋ ਅਰਵਿੰਦ ਜੀ ਕਹਿ ਰਹੇ ਨੇ ਉਹ ਸਹੀ ਹੈ। ਦੇਖੋ, ਇਸ ਤਰ੍ਹਾਂ ਕਿ ਕੱਲ ਸੀਐਮ ਸਾਹਿਬ ਨੇ ਮੀਟਿੰਗ ਕੀਤੀ ਹੈ ਸਾਰੇ ਪੁਲਿਸ ਆਫੀਸਰਸ ਦੇ ਨਾਲ, ਤੇ ਉਹਦਾ ਇੰਪੈਕਟ ਹੈ ਜਿਹੜਾ ਡਿਊਲ ਪਾਲਿਸੀ ਹੈ ਜਿਹੜੀ, ਉਹ ਜਿਹੜੇ ਕੋਈ ਇਸ ਤਰੀਕੇ ਦੇ ਗਲਤ ਕਾਰਵਾਈਆਂ ਦੇ ਵਿੱਚ ਨੇ ਉਹਨਾਂ ਦੇ ਉੱਪਰ ਸਖਤੀ ਕੀਤੀ ਜਾਏਗੀ, ਤੇ ਜਿਹੜੇ ਕੋਈ ਨੌਜਵਾਨ ਬੱਚੇ ਇਸ ਕੰਮ ਦੇ ਵਿੱਚ ਪੈ ਗਏ ਉਹਨਾਂ ਦਾ ਮੈਡੀਕਲੀ ਔਰ ਹੈਲਥ ਕੇਅਰ ਵਾਈਜ਼ ਉਹਨਾਂ ਨੂੰ ਸੰਭਾਲਿਆ ਜਾਏਗਾ। ਸੋ ਇਹ ਡਿਊਲ ਪਾਲਿਸੀ ਦੇ ਉੱਪਰ ਸਰਕਾਰ ਚੱਲ ਰਹੀ ਹੈ, ਤੇ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਵੀ ਕਾਫੀ ਅਸਰ ਹੈ ਜਿਹੜਾ ਨਜ਼ਰ ਆਉਣਾ ਚਾਹੀਦਾ।
ਅੱਜ ਜਿਹੜੀ ਆਮ ਮਾਰਕੀਟ ਕਮੇਟੀ ਦੀ ਮੀਟਿੰਗ ਰੱਖੀ ਗਈ ਹੈ ਜੀ, ਇਹਦੇ ਉੱਪਰ ਆੜ੍ਹਤੀਆਂ ਲਈ ਜਾਂ ਉਹਨਾਂ ਦੀ ਹੋਰ ਮੁਸ਼ਕਲਾਂ ਲਈ ਕੀ ਲੈ ਕੇ ਆ ਰਹੇ?
ਦੇਖੋ, ਇਸ ਤਰ੍ਹਾਂ ਕਿ ਇਹ ਅੱਜ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਮਾਰਕੀਟ ਕਮੇਟੀ ਵੱਲੋਂ ਮੇਰੇ ਛੋਟੇ ਵੀਰ ਮੁਕੇਸ਼ ਜੁਨੇਜਾ ਜੀ ਚੇਅਰਮੈਨ ਨੇ, ਇਹਨਾਂ ਸਾਰਿਆਂ ਵੱਲੋਂ, ਸਾਥੀਆਂ ਵੱਲੋਂ ਕੀਤਾ ਗਿਆ ਮਾਰਕੀਟ ਕਮੇਟੀ ਵੱਲੋਂ, ਤਾਂ ਕਿ ਜਿਹੜੀ ਇਹ ਟਰਾਲੀਆਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ, ਤਾਂ ਕਿ ਜਿਹੜੀ ਸਾਫ਼ ਸਫਾਈ ਹੈ ਜਿਹੜੀ ਹੁਣ ਜਿਵੇਂ ਤੁਸੀਂ ਦੇਖਿਆ ਹੋਵੇਗਾ ਕਿ ਸਬਜ਼ੀ ਮੰਡੀ ਦੇ ਵਿੱਚ ਵੀ ਜਿਹੜੀ ਕਾਫੀ ਮੁਸ਼ਕਿਲ ਆਉਂਦੀ ਹੈ, ਗੰਦਗੀ ਰਹਿੰਦੀ ਹੈ, ਵੇਸਟ ਸਬਜ਼ੀਆਂ ਦਾ ਪਿਆ ਰਹਿੰਦਾ, ਉਹ ਸਾਰੇ ਲਈ ਔਰ ਬਾਕੀ ਸਾਫ਼ ਸਫਾਈ ਦੇ ਲਈ ਇਹ ਇੱਕ ਉਪਰਾਲਾ ਕੀਤਾ ਗਿਆ। ਮੈਂ ਸਮਝਦਾ ਕਿ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ, ਸਵਾਲ ਇਹ ਨਹੀਂ ਹੈ ਕਿ ਪ੍ਰੋਜੈਕਟ ਬਹੁਤ ਵੱਡਾ ਹੈ, ਪ੍ਰੋਜੈਕਟ ਛੋਟਾ ਹੈ, ਪਰ ਇਹਦੇ ਜਿਹੜਾ ਇੰਪਲੀਕੇਸ਼ਨ ਨੇ, ਜਿਹੜੀ ਇਹਦੇ ਫਾਇਦੇ ਨੇ, ਜਿਹੜਾ ਇਹਦਾ ਲੋਕਾਂ ਨੂੰ ਨਫਾ ਹੋ ਸਕਦਾ ਉਹ ਵੱਡੇ ਪੱਧਰ ਤੇ ਹੋ ਸਕਦਾ। ਉਹ ਇਸ ਤਰੀਕੇ ਨਾਲ ਹੋ ਸਕਦਾ ਕਿ ਜੇ ਆਪਾਂ ਜਿਹੜੀਆਂ ਇਹ ਸਰਕਾਰ ਜਾਂ ਮਾਰਕੀਟ ਕਮੇਟੀ ਅਸੀਂ ਤਾਂ ਚੀਜ਼ ਪ੍ਰੋਵਾਈਡ ਕਰ ਸਕਦੇ ਹਾਂ, ਹੁਣ ਉਹਦੀ ਯੂਟਿਲਾਈਜੇਸ਼ਨ ਕਿਵੇਂ ਕਰਨੀ ਹੈ, ਵਰਤੋਂ ਕਿਵੇਂ ਕਰਨੀ ਹੈ, ਸਾਰੇ ਸਾਥੀ ਨੂੰ ਬੇਨਤੀ ਹੈ ਕਿ ਸੜਕਾਂ ਦੇ ਉੱਪਰ ਜਿਹੜਾ ਕੂੜਾ ਜਾਂ ਗੰਦਗੀ ਸਿੱਟਣ ਦੀ ਬਜਾਏ ਇਹਨਾਂ ਦੇ ਵਿੱਚ ਯੂਜ਼ ਕਰੋ। ਹੋਰ ਲੋੜ ਹੋ ਹੋਰ ਵੀ ਆ ਜਾਣਗੇ, ਪਰ ਯੂਟਿਲਾਈਜੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ।